ਬੱਚਾ ਬੱਬੂ ਖਾਨ ਤੋਂ ਲਿਆ ਕੇ ਬਰੀਡਰ ਬਣਾਇਆ, ਉਸ ਤੋਂ ਬਾਅਦ ਮੈਂ ਬੱਕਰੀਆਂ ਸ਼ੁਰੂ ਆ ਪੱਠ ਇਹਦੀ ਹੈ।
ਲਈ ਹੈ। ਠੀਕ ਹੈ ਜੀ।
ਆ ਪੱਠ ਇਹਦੀ ਹੈ ਤੇ ਇਹ
ਤੇ ਮਾਸਟਰ ਜੀ, ਦਿਖਾਇਓ ਥੋੜਾ ਜਿਹਾ ਉਹ ਬੱਚੇ ਜਿਹੜੇ ਸੇਲ ਹੈਗੇ ਤੁਹਾਡੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਕੋਲ ਬਰਬਰੀ ਬੱਕਰੀਆਂ ਚੰਗੀ ਨਸਲ ਦੀਆਂ ਨੇ, ਚੰਗੀ ਉਹਨਾਂ ਕੋਲ ਬਲੱਡ ਲਾਈਨ ਹੈਗੀ ਹੈ। ਤੇ ਗੱਲ ਕੀ ਹੈਗੀ ਹੈ ਕਿ ਸਿਰਫ ਸੋਸ਼ਲ ਮੀਡੀਆ ਤੇ ਐਕਟਿਵ ਨਹੀਂਗੇ। ਸੋਸ਼ਲ ਮੀਡੀਆ ਤੇ ਐਕਟਿਵ ਨਾ ਹੋਣ ਕਰਕੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਨਹੀਂ ਆਏ। ਤੇ ਅੱਜ ਇਹੋ ਜਿਹੇ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਪਿੰਡ ਖੂਈਖੇੜਾ ਤੇ ਮਾਸਟਰ ਜੀ ਹੈਗੇ ਜੀ, ਜਿਨ੍ਹਾਂ ਨੇ ਪਿੱਛੇ ਤੇ ਚਲੋ ਸਕੂਲ ਤੇ ਅੱਜ ਵੀ ਚਲੋ ਟਿਊਸ਼ਨ ਦਾ ਕੰਮ ਕਰਦੇ ਨੇ। ਉਹਨਾਂ ਕੋਲ ਚੰਗੀ ਬਲੱਡ ਲਾਈਨ ਹੈ ਜੀ। ਤੇ ਆਜੋ ਤੁਹਾਨੂੰ ਮਿਲਾਉਣੇ ਆ ਤੇ ਕੱਲੀ ਕੱਲੀ ਬੱਕਰੀ ਤੁਹਾਨੂੰ ਦਿਖਾਉਣੇ ਆ, ਕੱਲੀ ਕੱਲਾ ਰਿਜ਼ਲਟ ਉਹਦਾ। ਚੰਗੇ ਬਰੀਡਰ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਅੱਛਾ ਮਾਸਟਰ ਜੀ, ਇਹ ਆਪਾਂ ਕੰਮ ਕਦੋਂ ਦਾ ਸ਼ੁਰੂ ਕੀਤਾ ਹੈ ਜੀ?
ਆ ਕੰਮ 2 ਸਾਲ ਤੋਂ ਸ਼ੁਰੂ ਕੀਤਾ ਹੈ ਜੀ।
2 ਸਾਲ ਤੋਂ ਸ਼ੁਰੂ।
2.5 ਸਾਲ ਹੋ ਗਏ ਜੀ।
ਅੱਛਾ, 2.5 ਸਾਲ ਹੋ ਗਏ।
ਹਾਂ।
ਤੇ ਚਲੋ ਨਾਲ ਦੀ ਨਾਲ ਗੱਲਾਂ ਆਉਣਗੀਆਂ ਤੇ ਨਾਲ ਦੀ ਨਾਲ ਹੀ ਤੁਹਾਨੂੰ ਬੱਕਰੀਆਂ ਦਿਖਾਉਣੇ ਆ।
ਹਾਂਜੀ।
ਤੇ ਆ ਜਾਓ ਮਾਸਟਰ ਜੀ, ਦਿਖਾਓ।
ਆ ਜਾਓ, ਅੰਦਰ ਆ ਜਾਓ।
ਚਲੋ ਚਲੋ। ਲਓ ਜੀ, ਇਹ ਹੈਗੀਆਂ ਜੀ ਬਰਬਰੀ ਬੱਕਰੀਆਂ। ਮਾਸਟਰ ਹੈਗੇ ਖੂਈਖੇੜੇ ਤੋਂ, ਉਹਨਾਂ ਦੇ ਕੋਲ ਚੰਗੀ ਇੱਕ ਬਲੱਡ ਲਾਈਨ ਤੇ ਕੰਮ ਕਰ ਰਹੇ ਨੇ। ਵਾਂਝੇ ਸਿਰਫ ਇਸ ਗੱਲ ਤੋਂ ਰਹੇ ਨੇ ਕਿਉਂਕਿ ਉਹ ਸੋਸ਼ਲ ਮੀਡੀਆ ਤੇ ਐਕਟਿਵ ਨਹੀਂਗੇ। ਅੱਛਾ ਮਾਸਟਰ ਜੀ, ਇਹ ਤੁਹਾਡੇ ਕੋਲ ਬਿਟਲ ਬੱਕਰੀਆਂ, ਬਰਬਰੀ ਬੱਕਰੀਆਂ 2.5 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਹਾਂਜੀ।
ਠੀਕ ਹੈ ਜੀ। ਤੇ ਇਹ ਤੁਸੀਂ ਲੈ ਕੇ ਕਿੱਥੋਂ ਆਏ?
ਇਹ ਅਸੀਂ ਬੱਬੂ ਤੋਂ ਲੈ ਕੇ ਆਏ ਜੀ।
ਅੱਛਾ, ਇਹ ਸਾਰੀਆਂ ਬੱਬੂ ਖਾਨ ਬਲੱਡ ਲਾਈਨ ਹੈਗੀ ਤੁਹਾਡੇ ਕੋਲ?
ਬੱਬੂ ਖਾਨ ਬਲੱਡ ਲਾਈਨ ਦੀਆਂ ਹੈਗੀਆਂ ਨੇ। ਮੈਂ ਉਹਨਾਂ ਚੋਂ ਦੋ ਬੱਕਰੀਆਂ ਲਿਆਂਦੀਆਂ।
ਠੀਕ ਹੈ ਜੀ।
ਤੇ ਆ ਇੱਕ ਬੱਕਰੀ ਮੈਂ ਬਾਹਰੋਂ ਲਿਆਂਦੀ ਹੈ।
ਅੱਛਾ, ਇੱਕ ਬੱਕਰੀ ਬਾਹਰੋਂ ਲਿਆਂਦੀ ਹੈ ਤੁਸੀਂ?
ਹਾਂ।
ਠੀਕ ਹੈ ਜੀ।
ਤਿੰਨ ਬੱਕਰੀਆਂ ਦੇ ਬੱਚੇ ਹੈਗੇ ਨੇ ਸਾਰੇ।
ਇਹ ਪਹਿਲਾਂ ਤੁਸੀਂ ਕਿੰਨੀਆਂ ਬੱਕਰੀਆਂ ਲਿਆਂਦੀਆਂ, ਕਿੰਨੇ ਤੋਂ ਬੱਕਰੀਆਂ ਤੋਂ
ਪਹਿਲਾਂ ਸਟਾਰਟਿੰਗ ਤੇ ਮੈਂ ਇੱਕ ਬੱਕਰੀ ਲੈ ਕੇ ਆਇਆ।
ਅੱਛਾ, ਠੀਕ ਹੈ।
ਵੈਸੇ ਸ਼ੌਕ ਵਾਸਤੇ ਹੀ।
ਠੀਕ ਹੈ ਜੀ।
ਤੇ ਇਸ ਤੋਂ ਬਾਅਦ ਇਹਨੇ ਬੱਚੇ ਬੁੱਚੇ ਵਾਹਵਾ ਦਿੱਤੇ।
ਠੀਕ ਹੈ।
ਸੋਹਣੇ ਬੱਚੇ ਸੀ। ਇਸ ਕਰਕੇ ਮੈਂ ਇਹਨੂੰ, ਇਸ ਤੋਂ ਬਾਅਦ ਮੈਨੂੰ ਦਿਲ ਕੀਤਾ ਵੀ ਬਰਬਰੀਆਂ ਦਾ ਕੰਮ ਮੈਨੂੰ ਠੀਕ ਲੱਗਿਆ।
ਠੀਕ ਹੈ।
ਇਸ ਤੋਂ ਬਾਅਦ ਮੈਨੂੰ ਬੱਬੂ ਕੋਲ ਆਹ ਬੱਕਰੀ ਦਵਾਤੀ ਇਹਨੇ।
ਠੀਕ ਹੈ ਜੀ।
ਪਤਾ ਨਹੀਂ ਕਿ ਆਪ ਦੀ ਲੈਣ ਦੀ ਸੀ ਕਿ ਕਿਸੇ ਪਿੰਡ ਚੋਂ ਦਵਾਈ ਸੀ।
ਠੀਕ ਹੈ ਜੀ।
ਤੇ ਇੱਕ ਬੱਕਰੀ ਉਹ ਦਵਾਈ ਸੀ।
ਠੀਕ ਹੈ ਜੀ।
ਆ ਜਿਹੜੀ ਚਿੱਟੀ ਅੱਖਾਂ ਵਾਲੀ।
ਹਾਂਜੀ, ਹਾਂਜੀ, ਹਾਂਜੀ।
ਤੇ ਇਸ ਦਾ ਬੱਚਾ ਉਹ ਹੈ ਤੇ ਉਹਦਾ ਬੱਚਾ ਆ ਇੱਕ ਛੋਟੀ ਜਿਹੀ ਫਿਰਦੀ ਆ ਹੈ।
ਅੱਛਾ, ਠੀਕ ਹੈ
ਇਹ ਤਿੰਨੋਂ ਇੱਕੋ ਹੀ ਘਰ ਦੀਆਂ ਨੇ।
ਅੱਛਾ, ਪਹਿਲਾਂ ਦੋ ਤੁਸੀਂ ਬੱਕਰੀਆਂ ਲੈ ਕੇ ਆਏ, ਦੋ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ।
ਬੱਕਰਾ ਉਹ ਆਪਣਾ ਹੀ ਹਾਂ, ਦੋ ਬੱਕਰੀਆਂ
ਤੇ ਬਰੀਡਰ ਇਹਨਾਂ ਦੇ ਵਿੱਚੋਂ ਇਹ ਤੁਹਾਡੇ ਘਰੇ ਜਿਹੜਾ ਤੁਹਾਡੇ ਕੋਲ ਹੁਣ ਬਰੀਡਰ ਹੈਗਾ ਬਰਬਰੀ ਬੱਕਰੀਆਂ ਦਾ, ਉਹ ਇਹਨਾਂ ਦੇ ਵਿੱਚੋਂ ਪੈਦਾ ਹੋਇਆ ਕਿ ਤੁਸੀਂ ਡਾਇਰੈਕਟ ਮੁੱਲ ਲਿਆਂਦਾ?
ਹਾਂ। ਨਹੀਂ। ਮੈਂ ਪਹਿਲੇ ਸਟਾਰਟਿੰਗ 'ਚ ਬਰੀਡਰ ਲੈ ਕੇ ਆਇਆ, ਛੋਟਾ ਜਿਹਾ ਬੱਚਾ ਕੋਈ ਡੇਢ ਇੱਕ ਮਹੀਨੇ ਦਾ।
ਅੱਛਾ, ਠੀਕ ਹੈ ਜੀ।
ਬੱਬੂ ਬਾਈ ਜੀ ਕੋਲ।
ਉਹ ਵੀ ਬੱਬੂ ਖਾਨ ਤੋਂ ਲਿਆਏ ਤੁਸੀਂ?
ਹਾਂ, ਬੱਬੂ ਖਾਨ ਤੋਂ ਲੈ ਕੇ ਆਇਆ ਮੈਂ।
ਠੀਕ ਹੈ ਜੀ, ਠੀਕ ਹੈ।
ਉਹ ਬੱਚਾ ਬੱਬੂ ਖਾਨ ਤੋਂ ਲਿਆ ਕੇ ਬਰੀਡਰ ਬਣਾਇਆ, ਉਸ ਤੋਂ ਬਾਅਦ ਮੈਂ ਬੱਕਰੀਆਂ ਸ਼ੁਰੂ ਕੀਤੀਆਂ।
ਮਾਸਟਰ ਜੀ, ਦਿਖਾਓਗੇ ਉਹ ਵੀ ਬਰੀਡਰ ਤੁਸੀਂ ਸਾਨੂੰ?
ਹਾਂਜੀ, ਹਾਂਜੀ, ਜ਼ਰੂਰ ਦਿਖਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਅੱਛਾ, ਇਹ ਬੱਚਾ ਤੁਸੀਂ 1.5 ਮਹੀਨੇ ਦਾ ਬੱਬੂ ਤੋਂ ਲਿਆਏ ਸੀ?
ਹਾਂ, ਬੱਬੂ ਤੋਂ ਲਏ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਮਾਸਟਰ ਜੀ, ਸਿੰਗਾਂ ਵਾਲਾ ਹੈ।
ਸਿੰਗਾਂ ਵਾਲੇ ਤਾਂ ਹੈ, ਸੋਹਣਾ ਹੈ ਵੈਸੇ, ਮਾਂ
ਸੋਹਣਾ ਹੈ, ਹਾਂ, ਨਹੀਂ, ਸਿੰਗ ਵੀ ਸੋਹਣੇ ਨੇ, ਸਿੰਗ ਜੱਚਦੇ ਵੀ ਨੇ।
ਹਾਂ।
ਹਾਂਜੀ ਹਾਂਜੀ, ਸਿੰਗ ਤੁਸੀਂ ਵੇਖ ਸਕਦੇ ਜੇ, ਬੱਬੂ ਖਾਨ ਬਲੱਡ ਲਾਈਨ।
ਪੂਰੇ ਚੌੜੇ ਸਿੰਗ ਨੇ।
ਚੌੜੇ ਸਿੰਗ ਨੇ, ਪਿੱਛੇ ਨੂੰ ਮੁੜਵੇਂ, ਬਿਲਕੁਲ ਚਿਪਵੇਂ ਹੈਗੇ ਜੀ। ਚੰਗੀ ਹਾਈਟ ਦੇ, ਚੰਗੇ weight ਦੇ ਨੇ ਮਾਸਟਰ ਜੀ।
ਹਾਂ।
ਤੇ ਤੁਸੀਂ ਇਹਨਾਂ ਨੂੰ ਅੱਛਾ, ਆਹ ਬੱਚਾ ਇਹਦਾ ਹੈ ਜੀ।
ਆਹ ਬੱਚਾ ਇਹਦਾ ਹੀ ਹੈ। ਹਾਂ।
ਠੀਕ ਹੈ ਜੀ, ਠੀਕ ਹੈ। ਅੱਛਾ ਮਾਸਟਰ ਜੀ, ਇਹਦਾ ਸਾਨੂੰ ਰਿਜ਼ਲਟ ਵਿਖਾਓਗੇ ਤੁਸੀਂ ਇਸ ਬੱਕਰੇ ਦਾ?
ਇਸ ਤਰ੍ਹਾਂ ਦੇ ਹਾਂ, ਰਿਜ਼ਲਟ ਆਹ ਹੈ ਜੀ। ਆਹ ਪੱਠ ਜਿਹੜੀ ਮੇਰੀ ਇਹਦੀ ਹੈ।
ਅੱਛਾ, ਆਹ ਪੱਠ ਇਹਦੀ ਹੈ।
ਆਹ ਪੱਠ ਇਹਦੀ ਹੈ।
ਠੀਕ ਹੈ ਜੀ।
ਆਹ ਪੱਠ ਇਹਦੀ ਹੈ। ਤੇ ਇਹਦਾ ਅੱਗੇ ਤੇ ਐਸੇ ਬੱਕਰੇ ਦਾ ਰਿਜ਼ਲਟ ਫਿਰ ਅੱਗੇ ਆਹ ਪੱਠ ਆ ਗਈ ਹੁਣ ਸਾਡੇ ਕੋਲੇ। ਆਹ ਵੇਖੋ, ਇਹਦੀ ਆ ਗਈ।
ਇਹਦੀ ਪੱਠ, ਇਹ ਕ੍ਰਾਸ ਉਸ ਬੱਕਰੇ ਤੋਂ ਹੀ ਹੋਈ, ਵੱਡੇ ਤੋਂ?
ਹੋਈ ਹੈ।
ਠੀਕ ਹੈ ਜੀ।
ਹਾਂ।
ਇਹ ਹੈਗੀ ਜੀ ਬੱਬੂ ਖਾਨ ਬਲੱਡ ਲਾਈਨ, ਤੁਸੀਂ ਵੇਖ ਰਹੇ
ਪਤਾ ਨਹੀਂ ਲੱਗਿਆ ਵੀ ਕਦੋਂ ਹੋ ਗਈ, ਪਰ ਮਤਲਬ ਆ 12 ਮਹੀਨਿਆਂ ਦੀ ਅਜੇ ਤੱਕ ਹੋਈ ਨਹੀਂ ਬੱਕਰੀ।
ਅੱਛਾ, 12 ਮਹੀਨਿਆਂ ਦੀ ਹੋਈ ਨਹੀਂ, ਅਜੇ ਖੀਰੀ ਸੂ ਗਈ ਹੈ।
ਖੀਰੀ ਸੂ ਗਈ।
ਠੀਕ ਹੈ ਜੀ, ਠੀਕ ਹੈ। ਬਾਕੀ ਫਿਰ ਵੀ ਮਾਸਟਰ ਜੀ ਚੰਗੇ weight ਚ ਹੈਗੀ ਹੈ, ਇੰਨੀ ਮਾੜੀ ਨਹੀਂ ਆਪਾਂ ਕਹਿ ਸਕਦੇ। ਤੇ ਸਿੰਗ ਮੇਰੇ ਹਿਸਾਬ ਨਾਲ ਤਕਰੀਬਨ ਬੱਚੇ, ਇਹ ਜਿਹੜਾ ਸਿੰਗਾਂ ਵਾਲਾ, ਇਹ ਅੱਗੇ ਸਿੰਗਾਂ ਵਾਲੇ ਹੀ ਬੱਚੇ ਕੱਢ ਰਿਹਾ ਕਿ ਘੋਨੇ ਵੀ ਕੱਢ ਰਿਹਾ ਹੈ?
ਘੋਨੇ ਵੀ ਕੱਢ ਰਿਹਾ ਹੈ।
ਅੱਛਾ, ਘੋਨੇ ਵੀ ਕੱਢ ਰਿਹਾ ਹੈ।
ਆਹ ਜਿਹੜੀ ਪੱਠ ਹੈਗੀ, ਆਹ ਬੈਠੀ ਅੰਦਰ।
ਠੀਕ ਹੈ।
ਆਹ ਵੇਖੋ, ਆਹ ਘੋਨੀ ਹੈਗੀ। ਆਹ ਇਹਦੀ ਹੈਗੀ।
ਅੱਛਾ, ਇਹ ਘੋਨੀ ਹੈ ਜੀ।
ਹਾਂ, ਉਹ ਜਿਹੜਾ ਬੱਕਰਾ ਅੰਦਰ ਫਿਰਦਾ ਪਿਆ, ਉਹ ਵੀ ਘੋਨਾ ਹੀ ਹੈ।
ਠੀਕ ਹੈ।
ਇਹਦਾ ਹੀ ਹੈ, ਇਹ ਭੈਣ ਭਰਾ ਨੇ।
ਠੀਕ ਹੈ ਜੀ।
ਕਿਉਂ ਇਹਨਾਂ ਦੀ ਮਾਂ ਘੋਨੀ ਹੈ।
ਅੱਛਾ, ਇਹਨਾਂ ਦੀ ਮਾਂ ਘੋਨੀ ਹੈ।
ਹਾਂ।
ਨਹੀਂ, ਬਾਕੀ ਚਲੋ ਸਿੰਗ ਸੋਹਣੇ ਲੱਗਦੇ ਨੇ, ਜੱਚਦੇ ਵੀ ਨੇ ਇਹਨਾਂ ਨੂੰ। ਤੇ ਇੰਨੇ ਮਾੜੇ ਨਹੀਂ ਲੱਗਦੇ, ਸਿੰਗ ਸੋਹਣੇ ਲੱਗਦੇ ਨੇ ਜੀ।
ਸੋਹਣੇ ਨੇ ਵੀਰ ਜੀ।
ਹਾਂ, ਸੋਹਣੇ ਨੇ ਜੀ, ਬਹੁਤ ਵਧੀਆ ਹੈਗੇ ਜੀ।
ਤੇ ਹੁਣ ਆਹ ਬੱਚਾ ਵੇਖੋ ਤੁਸੀਂ।
ਠੀਕ ਹੈ ਜੀ, ਇਹ ਕਿੰਨੀ ਉਮਰ ਦਾ ਹੋ ਗਿਆ ਮਾਸਟਰ?
ਆਹ 2 ਮਹੀਨਿਆਂ ਦਾ ਹੋ ਗਿਆ।
ਅੱਛਾ, 2 ਮਹੀਨਿਆਂ ਦਾ ਹੋ ਗਿਆ, ਠੀਕ ਹੈ ਜੀ। ਹਾਂ। ਚਿੱਟੀਆਂ ਅੱਖਾਂ ਦਾ ਜੀ।
ਚਿੱਟੀਆਂ ਅੱਖਾਂ ਦਾ।
ਇਹਦੀ ਮਾਂ ਚਿੱਟੀਆਂ ਅੱਖਾਂ ਦੀ ਹੈ ਕਿ ਪਿਛੋਕੜ ਬੱਕਰਾ ਕੱਢ ਰਿਹਾ ਹੈ?
ਨਹੀਂ, ਇਹਦੀ ਮਾਂ ਚਿੱਟੀ ਅੱਖਾਂ ਦੀ ਆ।
ਅੱਛਾ, ਇਹਦੀ ਮਾਂ ਚਿੱਟੀਆਂ ਅੱਖਾਂ ਦੀ ਹੈ।
ਹਾਂ, ਦੂਜੀ ਵਾਰੀ ਸੂਈ, ਪਹਿਲੇ ਵਾਰੀ ਸੂਈ ਉਹ ਪੱਠ ਦਿੱਤੀ ਸੀ, ਦੂਜੀ ਵਾਰੀ ਇਹਨੇ ਦੋ ਬੱਚੇ ਦਿੱਤੇ, ਦੋਵੇਂ ਬੱਕਰੇ ਨੇ, ਇੱਕ ਆ ਰਿਹਾ ਤੇ ਇੱਕ ਉਹ ਉੱਥੇ ਅੱਗੇ ਫਿਰਦਾ ਪਿਆ।
ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਅੱਛਾ ਮਾਸਟਰ ਜੀ, ਇਹ ਤੁਸੀਂ ਪਹਿਲਾਂ ਸੇਲ ਕੀਤੇ ਨੇ?
ਪਹਿਲਾਂ ਭਾਈ ਜੀ, ਉਹ ਮੇਰੇ ਵੱਡੀ ਬੱਕਰੀ ਦਾ ਦੋ ਬੱਚੇ ਸੇਲ ਕੀਤੇ ਸੀ ਮੈਂ।
ਅੱਛਾ, ਦੋ, ਠੀਕ ਹੈ ਜੀ। ਹਾਂਜੀ। ਤੇ ਹੁਣ ਬੱਚੇ ਹੋਰ ਹੈਗੇ ਨੇ ਜਿਹੜੇ ਤੁਸੀਂ ਸੇਲ ਕਰਨੇ ਨੇ?
ਹਾਂਜੀ, ਕਰ ਦਿੰਦੇ ਆ ਜੀ, ਹੈਗੇ ਚਾਰ ਬੱਚੇ ਮੇਰੇ ਕੋਲੇ ਬੱਕਰੇ।
ਠੀਕ ਹੈ ਜੀ, ਠੀਕ ਹੈ। ਨਹੀਂ, ਸੇਲ ਤਾਂ ਮਾਸਟਰ ਜੀ ਕਰਨੇ ਪੈਂਦੇ ਨੇ, ਕਿਉਂਕਿ ਫਾਰਮ ਤਾਂ ਫੇਰ ਹੀ ਚੱਲਦੇ ਨੇ।
ਹਾਂ, ਫੇਰ ਹੀ।
ਜੇ ਉਹਨੇ ਤਾਂ ਹੁਣ ਕਿੰਨੀ ਦੇਰ ਬੰਦਾ ਘਰੋਂ ਇਹਨਾਂ ਨੂੰ ਖਵਾ ਲੇਗਾ?
ਸਹੀ ਗੱਲ ਹੈ ਜੀ। ਮੈਂ ਤਾਂ ਤੁਹਾਨੂੰ ਇਹ ਸ਼ੌਂਕ ਨਾਲ ਹੀ ਪਾਲਿਆ ਸੀ, ਉਹ ਮੈਨੂੰ ਚੰਗਾ ਲੱਗਿਆ। ਸਾਰੇ ਹੁਣ ਅੜੋਸੀ ਪੜੋਸੀ ਆ ਜਾਂਦੇ ਨੇ, ਬੱਚਿਆਂ ਨੂੰ ਲੈ ਕੇ ਤੇ ਖਿਲਾ ਲੈਂਦੇ ਬੱਚਿਆਂ ਨੂੰ।
ਨਾਲੇ
ਰੌਣਕ ਮੇਲਾ ਲੱਗਾ ਰਹਿੰਦੇ ਮੇਰੇ ਕੋਲ।
ਰੌਣਕ ਮੇਲਾ ਲੱਗਿਆ ਰਹਿੰਦਾ ਜੀ। ਚਲੋ, ਨਾਲੇ ਆਪਦਾ ਟਾਈਮ ਪਾਸ ਹੋ ਜਾਂਦਾ ਹੈ, ਨਾਲੇ ਕਮਾਈ ਦੀ ਕਮਾਈ ਹੈ ਜੀ।
ਹਾਂਜੀ।
ਵੇਖੋ ਜੀ, ਮਾਸਟਰ ਨੇ ਦੋ ਬੱਕਰੀਆਂ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਤੁਸੀਂ ਵੇਖ ਸਕਦੇ ਜੇ ਇਹਨਾਂ ਕੋਲ ਤਕਰੀਬਨ ਹੋਣਗੇ ਸਾਰੇ 14-15 ਨਗ।
ਹਾਂਜੀ।
ਤੇ ਅੱਛਾ ਮਾਸਟਰ ਜੀ, ਕੀ ਖਵਾ ਪਵਾ ਰਹੇ ਇਹਨਾਂ ਨੂੰ ਆਪਾਂ?
ਇਹਨਾਂ ਨੂੰ ਮੂੰਗੀ ਦੀ ਚੂਰੀ ਆਂਦੀ ਹੈ ਜੀ, ਛੋਲਿਆਂ ਦੀ ਚੂਰੀ ਆਂਦੀ ਹੈ।
ਠੀਕ ਹੈ ਜੀ।
ਤੇ ਜੌਆਂ ਦਾ, ਜਿਵੇਂ ਜੌਂ ਦਲਾ ਕੇ ਤੇ ਉਹਨਾਂ ਨੂੰ।
ਅੱਛਾ, ਜੌਆਂ ਦਾ ਦਲੀਆ ਬਣਾ ਕੇ ਆਪਾਂ, ਠੀਕ
ਦਲੀਆ ਬਣਾ ਕੇ ਉਹ ਵੀ, ਉਹ ਤਿੰਨੋਂ ਚੀਜ਼ਾਂ ਉਹ ਮਿਕਸ ਪਾਉਂਦੇ ਨੇ।
ਠੀਕ ਹੈ ਜੀ, ਠੀਕ ਹੈ।
ਬਾਕੀ ਨੀਰਾ ਨੂਰਾ, ਪੱਠੇ ਪੁੱਠੇ ਵੀ ਖਾਂਦੀਆਂ ਨੇ।
ਠੀਕ ਹੈ ਜੀ।
ਪੱਠਾ ਸਿੱਟ ਦਿੰਦੇ ਆ ਉੱਤੇ, ਦਾਣਾ ਸਿੱਟ ਦਿੰਦੇ ਆ।
ਠੀਕ ਹੈ ਜੀ। ਅੱਛਾ ਮਾਸਟਰ ਜੀ, ਜਿਹੜੇ ਤੁਹਾਡੇ ਕੋਲ ਸੇਲ ਹੈਗੇ ਨੇ ਹੁਣ ਮੌਕੇ ਤੇ, ਤੁਸੀਂ ਇੱਕ ਇੱਕ ਬੱਚਾ ਨਾ ਚੱਕ ਕੇ ਸਾਨੂੰ ਨਾ ਉਹ ਦਿਖਾਓ, ਹੋ ਸਕਦਾ ਕੋਈ ਸੱਜਣ ਭਰਾ ਕਿਸੇ ਨੇ ਲੈਣਾ ਹੋਵੇ, ਲੋੜ ਹੋਵੇ ਤੇ ਜਰੂਰ ਮਾਸਟਰ ਜੀ ਦਾ ਅਸੀਂ ਸਕਰੀਨ ਤੇ ਨੰਬਰ ਦਿਆਂਗੇ, ਤੁਸੀਂ ਕਨੈਕਟ ਕਰਿਓ ਮਾਸਟਰ ਜੀ ਦੇ ਨਾਲ।
ਹਾਂਜੀ।
ਤੇ ਮਾਸਟਰ ਜੀ, ਦਿਖਾਇਓ ਥੋੜਾ ਜਿਹਾ ਉਹ ਬੱਚੇ ਜਿਹੜੇ ਸੇਲ ਹੈਗੇ ਤੁਹਾਡੇ।
ਆਈ ਕੋਲ ਬੈਠਾ ਜੀ।
ਅੱਛਾ, ਇਹ ਮਾਸਟਰ ਜੀ ਸੇਲ ਹੈ?
ਹਾਂ, ਆਹ ਸੇਲ ਹੈ।
ਠੀਕ ਹੈ ਜੀ। ਇਹ ਬੱਕਰਾ ਹੈ?
ਆਹ ਬੱਕਰਾ।
ਕਿੰਨੀ ਉਮਰ ਦਾ ਹੋ ਗਿਆ?
ਬਸ 2 ਕੁ ਮਹੀਨੇ ਦਾ।
ਅੱਛਾ, ਇਹ ਤੁਹਾਡੇ ਕੋਲ ਆ ਵੱਡੇ ਬੱਕਰੇ ਦਾ ਬੱਚਾ ਹੈ?
ਹਾਂ, ਇਹ ਵੱਡੇ ਦਾ ਬੱਕਰੇ।
ਤੇ ਠੀਕ ਹੈ ਜੀ, ਇਹਦੀ ਮਾਂ ਵੀ ਤੁਹਾਡੀ ਬੱਬੂ ਕੋਲੋਂ ਲਿਆਂਦੀ ਆਈ ਹੈ?
ਹਾਂਜੀ।
ਅੱਛਾ, ਬੱਬੂ ਖਾਨ ਬਲੱਡ ਲਾਈਨ ਦੀ ਹੈਗੀ ਜੀ। ਤੁਸੀਂ ਵੇਖ ਸਕਦੇ ਜੇ ਉਹ ਬੱਕਰੇ ਦਾ ਰਿਜ਼ਲਟ ਅਗਾਂਹ। ਇਹਦੀ ਮਾਂ ਵੀ ਚੰਗੀ ਹੈ ਜੀ, ਉਹ ਵੀ ਬੱਬੂ ਖਾਨ ਬਲੱਡ ਲਾਈਨ ਦੀ ਹੈ, ਜਿਨ੍ਹਾਂ ਦਾ ਪਿੱਛੇ ਜੇ ਤੇ ਕਈ ਵਾਰ ਉਹਨਾਂ ਦੇ ਬੱਚੇ ਵੀ ਤੇ ਉਹਨਾਂ ਦੇ ਬਰੀਡਰ ਵੀ ਚੈਂਪੀਅਨ ਰਹਿ ਚੁੱਕੇ ਨੇ। ਤੇ ਹੋਰ ਮਾਸਟਰ ਜੀ, ਇੱਕ ਆ ਵੀ ਸੇਲ ਹੈ ਜੀ।
ਹਾਂ, ਆਹ ਵੀ ਸੇਲ।
ਲਓ ਜੀ, ਇਹ ਵੀ ਸੇਲ ਨੇ। ਠੀਕ ਹੈ ਜੀ। ਲਓ ਜੀ, ਵੇਖ ਸਕਦੇ ਵੀਰ ਜੀ ਤੁਸੀਂ, ਇਹ ਵੀ ਸੇਲ ਹੈਗੇ ਆ ਜੀ।
ਇੱਕ ਆ ਰਿਹਾ।
ਇੱਕ ਆ ਰਿਹਾ, ਇਹ ਵੀ ਸੇਲ ਨੇ। ਅੱਛਾ, ਤਿੰਨ ਇਹ ਸਾਰੇ ਬੱਕਰੇ ਨੇ?
ਹਾਂ, ਬੱਕਰੇ ਨੇ।
ਬੱਕਰੇ ਨੇ, ਠੀਕ ਹੈ ਜੀ, ਠੀਕ ਹੈ। ਅੱਛਾ ਮਾਸਟਰ ਜੀ, ਰੇਟ ਦੀ ਗੱਲ ਕਰੀਏ, ਤੁਸੀਂ ਇਹ ਜੇ ਤੁਹਾਨੂੰ ਕੋਈ ਕਨੈਕਟ ਕਰਦਾ ਫੇਰ ਤੁਸੀਂ ਰੇਟ ਦੱਸੋਗੇ ਜਾਂ?
ਆਹ ਬੱਚਾ ਹੈ।
ਠੀਕ ਹੈ ਜੀ।
ਆਹ 4 ਇੱਕ ਮਹੀਨੇ ਦਾ ਹੈ।
ਅੱਛਾ, ਇਹ ਵੀ ਬੱਕਰਾ, ਇਹ ਘੋਨਾ ਹੈ ਜੀ।
ਹਾਂਜੀ, ਆਹ ਘੋਨਾ ਬੱਕਰਾ ਹੈ।
ਇਹ ਘੋਨਾ ਬੱਕਰਾ ਹੈ ਤੇ ਹੈਗਾ ਉਸ ਵੱਡੇ ਬੱਕਰੇ ਦਾ, ਬੱਬੂ ਖਾਨ ਬਲੱਡ ਲਾਈਨ ਦਾ ਹੈ।
ਬੱਕਰੇ ਦਾ ਹੀ।
ਵੇਖ ਸਕਦੇ ਜੀ, ਇਹ ਸਾਰੇ ਬੱਬੂ ਖਾਨ ਬਲੱਡ ਲਾਈਨ ਦੇ ਜੀ।
ਹਾਂਜੀ।
ਬਹੁਤ ਸੋਹਣੇ ਬੱਚੇ ਜੀ। ਚਲੋ ਮਾਸਟਰ ਜੀ, ਹੋਏ ਤਾਂ ਤੁਹਾਡਾ ਨੰਬਰ ਅਸੀਂ ਸਕਰੀਨ ਤੇ ਦਿਆਂਗੇ। ਕਿਸੇ ਵੀਰ ਨੂੰ ਬੱਚੇ ਲੈਣ ਦੀ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ, ਚੰਗੀ ਬਲੱਡ ਲਾਈਨ ਹੈ, ਬੱਬੂ ਖਾਨ ਬਲੱਡ ਲਾਈਨ, ਤੇ ਮਾਸਟਰ ਜੀ ਦਾ ਨੰਬਰ ਅਸੀਂ ਸਕਰੀਨ ਤੇ ਦਿਆਂਗੇ। ਤੇ ਸਾਡੇ ਹੋਰ ਵੀ ਤੁਸੀਂ ਕਿਸੇ ਤਰ੍ਹਾਂ ਦੀ ਵੀਡੀਓ ਵੇਖਣੀ ਚਾਹੁੰਦੇ ਚੰਗੇ ਫਾਰਮਾਂ ਦੀ, ਕਈ ਇਹੋ ਜਿਹੇ ਫਾਰਮਰ ਹੈਗੇ ਨੇ ਜਿਨ੍ਹਾਂ ਕੋਲ ਚੰਗੀ ਬਰਬਰੀਆਂ, ਬੀਟਲ, ਚੰਗੀ ਬਲੱਡ ਲਾਈਨ ਹੈਗੀ, ਸਿਰਫ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਗੇ। ਤੇ ਇਸ ਕਰਕੇ ਸਾਡਾ ਚਲੋ ਇੱਕ ਜਰੀਆ ਹੈ ਜੀ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦਾ, ਉਹਨਾਂ ਦੇ ਫਾਰਮ ਦਿਖਾਉਣ ਦਾ। ਬਣੇ ਰਹੋ ਤੁਸੀਂ ਸਾਡੇ YouTube channel ਤੇ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਸਾਡੀਆਂ ਹੋਰ ਵੀਡੀਓ ਵੇਖਣ ਦੇ ਲਈ। ਧੰਨਵਾਦ ਜੀ।